ਸਿੱਖਾਂ ਨੇ ਛੱਡਤਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਲਮਾਨ ਵੀਰਾਂ ਨੇ ਛੱਡਿਆ ਅਸਲਾਮ ਅਲੈਕਮ, ਵਾ ਅਲੈਕਮ ਸਲਾਮ। ਕਿੰਨੇ ਪਿਆਰੇ ਪਿਆਰੇ ਸ਼ਬਦ ਸੀਗੇ, ਸਾਰਿਆਂ ਨੇ ਛੱਡਿਆ। ਹੱਥ ਮਾਰਦੇ ਨੇ ਸੱਜੇ ਖੱਬੇ। ਅੰਗਰੇਜ਼ੀ ਸਾਨੂੰ ਆਈ ਨਹੀਂ, ਪੰਜਾਬੀ ਅਸੀਂ ਛੱਡਤੀ ਤੇ ਨਵੀਂ ਭਾਸ਼ਾ ਖਿਚੜੀ ਬਣਾ ਲਈ। ਪਲੀਜ਼ ਸਰ, ਅੱਗੇ ਤੋਂ ਨਹੀਂ ਕਰਦਾ ਜੀ। ਕਮਾਲ ਹੋ ਗਈ ਹੈ। ਉਹ ਜਾਂ ਤਾਂ ਅੰਗਰੇਜ਼ੀ ਬੋਲ ਲੈ ਜਾਂ ਪੰਜਾਬੀ ਬੋਲ ਲੈ। ਇਹ ਕਿਹੜੀ ਖਿਚੜੀ, ਕੀ ਕੀ ਬਣਾਈ ਜਾਂਦਾ ਖਿਚੜੀ? The students must be fluent in English, Hindi, Urdu, Farsi, and moreover in all the Latin languages. There are five important Latin languages. ਜਿਹਨੇ ਤੁਹਾਡੀ ਭਾਸ਼ਾ ਨੂੰ ਤਬਾਹ ਕੀਤਾ, ਉਹ ਬੰਦਾ ਪੰਜਾਹ ਭਾਸ਼ਾਵਾਂ ਪਾਣੀ ਵਾਂਗੂ ਬੋਲਦਾ ਸੀ।